ਇਹ ਜ਼ਬਰਦਸਤ ਰਿਸਪੌਂਸ ਰਿਹਾ ਹੈ ਤੁਸੀਂ ਦੇਖਿਆ ਹੈ ਵੀ ਲੋਕ 12 ਵਜੇ ਤੇ ਆ ਕੇ ਬੈਠੇ ਰਹੇ ਔਰ ਮੋਦੀ ਜੀ 4 ਵਜੇ ਆਏ ਨੇ ਬਹੁਤ ਜ਼ਬਰਦਸਤ ਉਤਸ਼ਾਹ ਸੀ ਔਰ ਹਰ ਹਲਕੇ ਤੋਂ ਜਿੱਦਾਂ ਰਵੀ ਕਲੋ ਜੀ ਮੇਰੇ ਆਪਣਾ ਹੁਣੇ ਜੁਆਇਨ ਕੀਤੇ ਨੇ ਇਹਨਾਂ ਨੇ ਘਟੋ ਘਟੋਤੇ 7 70 ਬਸਾਂ ਸੀ 2 300 ਕਾਰ ਸੀ ਇਸੇ ਤਰੀਕੇ ਨਾਲ ਸਾਡੇ ਹਲਕੇ ਤੋਂ ਲੋਕਾਂ ਦਾ ਉਤਸ਼ਾਹ ਸੀ ਤਾਂ ਚਾਹ ਸੀ ਤਾਂ ਕਿਸਾਨਾਂ ਨੇ ਕੋਸ਼ਿਸ਼ ਕੀਤੀ ਰੋਕੇ ਅੜੇਕੇ ਡਾਇਓ ਔਰ ਮੈਂ ਇਹਨਾਂ ਨੂੰ ਕਿਹਾ ਰੋਕੇ ਮੈਂ ਕਿਹਾ ਇਹਦੇ ਨਾਲ ਤੁਹਾਡਾ ਨੁਕਸਾਨ ਹੋ ਰਿਹਾ ਹੈ ਤੁਹਾਡੀ ਪਾਰਟੀ ਦੇ ਖਾਂ ਵਧ ਰਹੀ ਹੈ ਪਰ ਇਹਦੇ ਨਾਲ ਪੰਜਾਬ ਦਾ ਨੁਕਸਾਨ ਹੋ ਤੁਸੀਂ ਪੰਜਾਬ ਦਾ ਨੁਕਸਾਨ ਨਾ ਕਰੋ ਪੰਜਾਬ ਦੀ ਆਓ ਕਹਿੰਦੇ ਸੀ ਸਾਨੂੰ ਉੱਥੇ ਜਾਣ ਨਹੀਂ ਦਿੱਤੇ ਮੈਂ ਕਿਹਾ ਮੈਂ ਲੈ ਕੇ ਚੱਲਦਾ ਆਲਦੀ ਵੀ ਮੜਕਾ ਸਵਾਲ ਤਾਂ ਮੈਂ ਕਿਹਾ ਚੱਲੀਏ ਭੱਜ ਗਿਆ ਰਾਜੂ ਇਹਨਾਂ ਦਾ ਕੋਲ ਗੱਲ ਪੁੱਛ ਲੋ ਇਹਨੇ ਕੋ ਪੱਧਿਆ ਕਿ ਨਹੀਂ ਇਸ ਕਰਕੇ ਪਹਿਲੇ ਕਹਿੰਦਾ ਸੀ ਮੈਂ ਆ ਗਿਆ ਮੱਝ ਬੰਦੇ ਲੈ ਜਾਓ ਮੈਂ ਕਿਹਾ ਆਓ ਤੇ ਭੱਜ ਗਿਆ ਕਿਉਂਕਿ ਉਨ੍ਹਾਂ ਦੇ ਇੱਕੋ ਹੀ ਮੋਟਿਵ ਸੀ ਟਿੱਕਾ ਪਾਣਾ ਸਰਕਾਰ ਦੇ ਟਟਕੂ ਜੀਏ ਬਣੇ ਨੇ ਸਰਕਾਰ ਇਹਨਾਂ ਨੂੰ ਵਰਤ ਰਹੀ ਹੈ ਤੇ ਇੱਕ ਯੂਨੀਅਨ ਦਾ ਇੱਕ ਪਾਸ ਛੋਟਾ ਜਿਹਾ ਉਹ ਸਰਕਾਰ ਦੇ ਅੱਖੇ ਕੰਮ ਕਰਦਾ ਜੁਆਇਨ ਕੀਤਾ ਤੇ ਲੋਕਾਂ ਨੂੰ ਬਹੁਤ ਰਿਸਪੌਂਸ ਮਿਲਿਆ ਅੱਜ ਮੇਰੇ ਖਿਆਲ ਅਕਿ ਮੈਂ ਜਿਸ ਦਿਨ ਜੁਆਇਨ ਕੀਤਾ ਸੀ ਉਸ ਤੋਂ ਨੈਕਸਟ ਡੇ ਮੈਂ ਯੂਐਸ ਚਲਾ ਗਿਆ ਸੀ ਮੇਰੀ ਬੇਟੀ ਦੀ ਕਨਵੋਕੇਸ਼ਨ ਸੀ ਤੇ ਅੱਜ ਮੈਂ ਸਵੇਰੇ ਆਇਆ ਪਰ ਮੈਂ ਟੈਲੀਫੋਨ ਤੇ ਸਾਰੇ ਹੀ ਆਪਣੇ ਜਿੰਨੇ ਮੇਰੇ ਸਾਥੀ ਜੀ ਉਹਨਾਂ ਨਾਲ ਸੰਪਰਕ ਤੇ ਵਿੱਚ ਸੀ ਤੇ ਅੱਜ ਬਹੁਤ ਵੱਡਾ ਕਾਫਲਾ ਫਤਿਹਗੜਪੁਰੀਆਂ ਡੇਰਾ ਬਾਬਾ ਨਾਨਕ ਤੋਂ ਮੋਦੀ ਜੀ ਜਿਹੜਾ ਪ੍ਰੋਗਰਾਮ ਹੋਇਆ ਤੇ ਜਿੱਦਾਂ ਮੈਂ ਸ਼ੁਭੇਸ਼ ਕੀਤੀ ਆ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਇਹ ਯਕੀਨ ਰੱਖਦਾ ਕਿ ਜਿਹੜੀ ਪਹਿਲੀ ਤਰੀਕ ਨੂੰ VOTING ਹੋਣੀ ਆ ਉਹਦੇ ਵਿੱਚ ਡੇਰਾ ਬਾਬਾ ਨਾਨਕ ਤੇ ਫਤਿਹਗੜਪੁਰੂਫ ਦੇ ਵਿੱਚੋਂ ਬਹੁਤ ਵੱਡਾ ਹਲਾਰਾ ਸ੍ਰੀ ਬਨੈਸ਼ ਸਿੰਘ ਜੀ ਬੱਬੂ ਜਿਹੜੇ ਸਾਡੇ ਜੀਸੀ ਦੇ ਵੀਰਵਾਰ ਨੇ ਉਮਾਨੂੰ ਮਿਲੇਗਾ ਤੇ ਉਹ ਸਾਡੀ ਆਵਾਜ਼ ਬਣ ਕੇ ਪਾਰਲੀਮੈਂਟ ਵਿੱਚ ਜਾ ਕੇ ਗੂੰਜਣਗੇ ਸਾਡੇ ਜਿਹੜਾ ਸਰਦਾਸਪੁਰ ਪਾਰਟਰ ਕੰਸਟਿਟੂਐਂਸੀ ਹੈਗੀ ਪਾਰਲੀਮੈਂਟ ਕੰਸਟਿਟੂਐਂਸੀ ਉਹਦੇ ਬਹੁਤ ਬਰਦਾਸ਼ਤ ਕਰ